ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਤਿਆਰੀ ਕਰ ਲਈ ਆ ਆਪਣਾ। ਲਓ ਜੀ, ਰੈਡੀ ਹੋ ਗਏ, ਬਸ ਤਿਆਰੀ ਆ, ਸਾਰੇ ਜਾਣੇ ਆ ਗਏ, ਤੁਰਨ ਲੱਗੇ ਆ, ਬਸ ਬੰਦਿਆਂ ਦੀ ਉਡੀਕ ਕਰਦੇ ਆ। ਸਮਾਨ ਰੱਖਤਾ। 4 ਵਜੇ ਦਾ ਟਾਈਮ ਦਿੱਤਾ ਹੋਇਆ ਸੀ ਸਾਰਿਆਂ ਨੂੰ ਤੇ 6 ਵਜੇ, 6 ਵਜੇ ਵਾਲੇ ਹੋ ਗਏ। ਕਦੇ ਵੀ ਟਾਈਮ ਤੇ ਨਹੀਂ ਪਹੁੰਚਦੇ ਸਵੇਰੇ ਤੁਰਨ ਲੱਗੇ, ਧੱਕੇ ਨਾਲ ਠਾਲਣੇ ਪੈਂਦੇ ਆ। ਦੋ ਤਿੰਨ ਬੰਦੇ ਆ ਜਿਹੜੇ ਲੇਟ ਕਰਵਾਉਂਦੇ ਆ, ਅੱਜ ਵੀ ਉਹੀ ਨਹੀਂ ਆਏ, ਬਾਕੀ ਸਾਰੇ ਆ ਗਏ। ਤੁਹਾਨੂੰ ਦਿਖਾਵਾਂਗੇ ਵੀ ਸਹਿਜ ਸੁਭਾਅ ਨਾਲ ਜਾਣਾ ਸੀ, ਠੰਡੇ ਮਤੇ ਨਾਲ ਪੂਰਾ। ਓਏ, ਆਟੇ ਦੇ ਭੁਲੇਖੇ ਕਿਤੇ ਥੱਲੇ ਨਾ ਦੱਬਤਾ ਹੋਵੇ। ਆਹੋ, ਉੱਥੇ ਹੀ ਆ, ਇੱਥੇ ਹੀ। ਹੋਰ ਕਹਿੰਦੇ ਹੁਣ ਆਟਾ ਵਾ। ਪਹਿਲਾ ਪੜਾਅ ਆਪਣਾ, ਪਹਿਲਾ ਰੁਕਣਾ ਗੁਰਦੁਆਰਾ ਸਾਹਿਬ ਆਲਮਗੀਰ ਮੰਜੀ ਸਾਹਿਬ ਹੁੰਦਾ। ਇੱਥੇ ਮੱਥਾ ਟੇਕ ਕੇ ਫਿਰ ਰੁਕਾਂਗੇ ਮਾਛੀਵਾੜਾ ਸਾਹਿਬ। ਇਹ ਪਹਿਲਾ ਤੇ ਪਹਿਲਾ ਵੀ ਇਹ ਹੁੰਦਾ ਤੇ ਅਖੀਰ ਵੀ।
ਜਿਹਨੂੰ ਇੱਕ ਆਮ ਭਿਖਾਰੀ ਮੰਗਤਾ ਸਮਝਦਾ ਸੀ।
ਇਹ ਆਪਣਾ 2024 ਦੇ ਹੋਲੇ ਮਹੱਲੇ ਦਾ ਪਹਿਲਾ ਲੰਗਰ। ਹਮੇਸ਼ਾ ਪਹਿਲਾ ਲੰਗਰ ਆਹੀ ਹੁੰਦਾ ਸਾਡਾ। ਇਹ ਪਹਿਲਾ ਸਟਾਪ ਆ ਲੰਗਰਾਂ ਦੇ ਪ੍ਰਤੀ। ਹੁਣ ਇਦੂੰ ਬਾਅਦ ਤਾਂ ਕਿੰਨੇ ਸਟਾਪ ਹੋ ਜਾਣੇ ਉਹ ਪਤਾ ਹੀ ਨਹੀਂ, ਪਰ ਇਹ ਪਹਿਲਾ ਸਟਾਪ ਆ ਲੰਗਰਾਂ ਦਾ, ਲੰਗਰ ਛਕਣ ਦਾ। ਇਹ ਗੁਰਦੁਆਰਾ ਸਾਹਿਬ ਸ੍ਰੀ ਚੁਬਾਰਾ ਸਾਹਿਬ ਆ, ਇਹਦਾ ਸੰਖੇਪ ਇਤਿਹਾਸ ਸਾਰਾ ਲਿਖਿਆ।
ਗੋਲਾ ਜਿਹਾ ਰੱਖ ਦਿਆ ਕਰੋ, ਮੁੜ ਕੇ ਨਹੀਂ ਆਉਂਦਾ।
ਇੱਧਰ ਮੇਨ ਸਥਾਨ ਆ ਮਾਛੀਵਾੜਾ ਗੁਰਦੁਆਰਾ ਸਾਹਿਬ ਦਾ।
ਵੀਡੀਓ ਬਣਾ ਠੰਡ ਕਰਦੀ ਪਰਾਂ ਕਿ ਇਤਿਹਾਸ ਕੀ ਹੈ। ਸ਼ਾਰਟ ਚ ਲੈ ਲੈਂਦਾ ਇੱਕ ਨਾਲ।
ਇਹ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਆ।
ਪਾਣੀ ਪੀਣਾ ਲੈ।
ਇਹ ਹੈ ਜੀ ਗੁਰਦੁਆਰਾ ਝਾੜ ਸਾਹਿਬ। ਇਹ ਪਹੁੰਚ ਗਈ ਚਮਕੌਰ ਸਾਹਿਬ। ਲਓ ਜੀ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਬਹੁਤ ਇਕੱਠ ਅੱਜ ਇੱਥੇ। ਇਹ ਹੈ ਜੀ ਗੁਰਦੁਆਰਾ ਸਥਾਨ ਪਰਿਵਾਰ ਵਿਛੋੜਾ ਸਾਹਿਬ ਸਤਿਕਾਰ। ਵੀਰੇ, ਮੇਰੇ ਤੋਂ ਨਾ ਅੰਦਰ ਅੰਦਰ ਵੀਡੀਓ ਨਹੀਂ ਬਣਦੀ ਕਿਉਂਕਿ ਸੰਗ ਜਿਹੀ ਲੱਗਦੀ ਹੈ, ਨਾਲੇ ਕਿਸੇ ਦੇ ਮੂਹਰੇ ਬਣਾਉਣੀ। ਲਓ ਜੀ, ਹੁਣ ਉਸ ਸਥਾਨ ਤੇ ਆ ਗਏ ਜਿੱਥੇ ਆਪਾਂ ਸਾਰਿਆਂ ਨੇ ਆਉਣਾ ਬਾਅਦ ਚ, ਕੀਰਤਪੁਰ ਸਾਹਿਬ।
ਬਸ ਇਦੂੰ ਬਾਅਦ ਕੋਈ ਨਹੀਂ ਸਟਾਪ ਅੱਜ ਦਾ, ਬਸ ਆ ਵਾ। ਇਦੂੰ ਬਾਅਦ ਲੰਗਰ ਦੇ ਕਦੇ ਉਹ ਨਹਿਰ ਵਾਲੇ ਲੰਗਰ ਤੇ ਗੱਡੀ ਲਾ ਕੇ ਟਰਾਲੀ, ਉਦੋਂ ਬਾਅਦ ਬਸ ਆਰਾਮ ਹੀ। ਫੇਰ ਤੜਕੇ ਰਾਤ ਨੂੰ 4 ਵਜੇ ਨਿਕਲਾਂਗੇ। ਬਹੁਤ ਸੰਗਤ ਆ ਵੀ, ਬਹੁਤ ਜ਼ਿਆਦਾ ਸੰਗਤ, ਬੁਲਟਾਂ ਤੇ ਟਰੈਕਟਰਾਂ ਤੇ, ਆਪੋ ਆਪਣੇ ਸ਼ਰਧੇ ਮੁਤਾਬਕ ਜਿਵੇਂ ਜਿਵੇਂ। ਪੰਜ ਇਸ਼ਨਾਨਾ ਕਰ ਲਿਆ ਸਰੋਵਰ 'ਚ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਮੱਥਾ ਟੇਕਾਂਗੇ। ਲਓ ਜੀ, ਦੇਖਦੇ ਹਾਂ ਹੁਣ ਡੀਜ਼ਲ ਕਿੰਨਾ ਪੈਂਦਾ। ਥੱਲੇ ਰੱਖ ਲਾ।
ਭਾਜੀ, ਆਪਾਂ ਲਾ ਲਓ, ਉੱਧਰ ਟਾਈਮ ਲੱਗ ਜਾਣਾ, ਇੱਧਰ ਫੁੱਲ ਹੋਣ ਗਿਆ ਟਰੈਕਟਰ।
ਬਾਹਲਾ ਨਹੀਂ ਪੈਣਾ, 20-25 ਲੀਟਰ, 30 ਦੇ ਨੇੜੇ ਵੱਧ ਤੋਂ ਵੱਧ। ਦੇਖਿਆ ਬਸ, ਤੈਨੂੰ ਦੱਸਿਆ ਹੀ ਨਾ, 35 ਲੀਟਰ, 31, 35। 40 ਕਰਦੇ ਪੂਰਾ ਹੋ ਜੂ, ਝਟਕੇ ਨਾਲ ਮਰਵਾ।
ਕੈਂਸਲ ਕਰ ਲਾ।
ਬਸ ਚੱਲ, ਹੋ ਗਈ ਫੁੱਲ। ਬਸ ਬਸ। 3499, 3500 ਦਾ ਹੋ ਗਿਆ, 40 ਲੀਟਰ ਹੋ ਗਿਆ ਪੂਰਾ।
ਕੈਸ਼ ਕਰਨੀ ਭਾਜੀ?